ਭੈਣੇ, ਹਾਂ, ਸ਼ੁਕਰ ਤੂੰ ਮੈਨੂੰ ਮਿਲ ਪਈ।
ਕੀ ਹੋਇਆ? ਕੀ ਹੋਇਆ, ਇੰਨੀ ਘਬਰਾਈ ਕਿਉਂ ਆ?
ਨੀ ਘਬਰਾਉਣਾ ਕਾਹਤੋਂ ਦੀਦੀ, ਮੈਂ ਤਾਂ ਤੇਰੇ ਘਰੇ ਵੀ ਗਈ ਤੇ ਤੂੰ ਮੈਨੂੰ ਮਿਲੀ ਹੀ ਨਹੀਂ, ਮੈਂ ਭੱਜੀ ਆਈ ਬਾਹਰ ਨੂੰ।
ਹਾਂ। ਅੱਛਾ। ਹੌਸਲਾ ਰੱਖ, ਹੌਸਲਾ ਰੱਖ। ਹਾਂ, ਕੀ ਹੋਇਆ ਕੀ ਆ?
ਹੋਣਾ ਕੀ ਸੀ, ਮੈਂ ਮੇਰੇ ਘਰਦਿਆਂ ਨੇ ਨਾ ਮੈਨੂੰ ਪੜ੍ਹਨੇ ਲਾ ਤਾ ਈ।
ਹਾਂ।
ਨਿਆਣੇ ਮੈਨੂੰ ਕਹਿੰਦੇ ਵੀ ਤੂੰ ਦੂਜਾ ਪੜ੍ਹਿਆ ਕਰ, ਤੇ ਮੈਨੂੰ ਇੱਕ ਕੱਲਾ ਉਹਨਾਂ ਨੇ ਨਾ ਉਹ ਸਿਖਾਤਾ ਆ ਜਿਹਨੂੰ thank you ਕਹਿੰਦੇ ਆ।
ਕੀ ਸਿਖਾਤਾ? ਉਹਦੇ ਤੋਂ ਡਰੀ ਜਾਣ ਡਈ ਆ?
ਹਾਏ, ਉਹ ਗੱਲ ਨਹੀਂ ਆ।
ਹਾਂ।
ਮੈਂ ਨਾ ਸਾਰਿਆਂ ਨੂੰ thank you thank you ਤਾਂ ਕਰ ਲੈਂਦੀ ਆ, ਪਰ ਮੈਨੂੰ ਨਾ ਬਾਕੀ ਗੱਲਾਂ ਸਮਝ ਕੋਈ ਨਹੀਂ ਆਉਂਦੀਆਂ।
ਹੂੰ। ਅੱਛਾ।
ਹੁਣ ਮੈਨੂੰ ਕਹੀ ਜਾਂਦੇ ਆ ਵੀ ਤੇਰਾ ਟੈਸਟ ਲੈਣਾ, ਟੈਸਟ ਲੈਣਾ ਆ। ਹਾਏ, ਭਲਾ ਮੈਂ ਇੱਕ ਮਹੀਨੇ 'ਚ ਮੈਨੂੰ ਕੀ ਆ ਗਿਆ? ਇੱਕ ਮੈਨੂੰ thank you ਸਿਖਾ ਕੇ ਤੇ ਹੁਣ ਕਹਿੰਦੇ ਟੈਸਟ ਲੈਣਾ। ਦੀਦੀ, ਤੇਰੇ ਸਾਹਮਣੇ ਅੱਗੇ ਕਿੰਨੇ ਮਿਹਣੇ ਮਾਰਦੇ ਮੈਨੂੰ ਅਨਪੜ੍ਹ ਦੇ।
ਤੇ ਤਾਂ ਕੀ ਹੋਇਆ ਟੈਸਟ ਲੈਣਾ ਵਾ ਤੇ ਤੈਨੂੰ thank you ਸਿਖਾਇਆ, ਤੂੰ thank you ਦਾ ਬੋਲ ਕੇ ਦੱਸ ਦੀ।
ਹਾਏ ਹਾਏ, ਉਹ ਗੱਲ ਨਹੀਂ ਆ।
ਹਾਂ।
ਦੱਸ, ਇਹ ਇੱਕ thank you ਸਿਖਾ ਕੇ ਤੇ ਹੁਣ ਮੇਰੇ ਤੋਂ ਐਡਾ ਲੰਬਾ ਪੇਪਰ ਲੈਣਗੇ ਤੇ ਮੈਂ ਵਿੱਚ ਲਿਖੂੰਗੀ ਕੀ?
ਨਹੀਂ ਲੈਂਦੇ ਪੇਪਰ। ਗੱਲ ਹੋਈ ਕੀ?
ਮੈਂ ਫੇਲ ਹੋ ਜਾਣਾ ਨਾ।
ਮੈਨੂੰ ਪੂਰੀ ਗੱਲ ਤਾਂ ਦੱਸ, ਹੋਈ ਕੀ?
ਦੀਦੀ, ਮੈਂ ਫੇਲ ਹੋ ਜਾਣਾ ਨਾ ਉਹਦੇ ਵਿੱਚੋਂ, ਤੇ ਫਿਰ ਮੈਨੂੰ ਇਹਨਾਂ ਨੇ ਹੋਰ ਮਿਹਣੇ ਮਾਰਨੇ ਆ, ਤਾਂ ਕਰਕੇ।
ਨਹੀਂ ਹੁੰਦੀ ਫੇਲ, ਜੇ ਤੈਨੂੰ thank you ਸਿਖਾਇਆ ਤਾਂ ਤੂੰ thank you ਬੋਲਦੀ, ਹੋਰ ਕੀ ਬੋਲਣਾ ਵਾ?
ਉਹ ਨਹੀਂ ਗੱਲ ਹੈਗੀ ਦੀਦੀ, ਹੁਣ ਐਡੇ ਲੰਬੇ ਪੇਪਰ 'ਚ ਮੈਂ ਕੀ ਲਿਖੂੰਗੀ? ਮੈਂ ਤਾਂ ਕਹੀ ਜਾਂਦੇ ਟੈਸਟ ਲੈਣਾ, ਟੈਸਟ ਲੈਣਾ।
ਨਹੀਂ ਨਹੀਂ ਦਿੰਦੇ, ਐਡਾ ਪੇਪਰ ਨਹੀਂ ਦਿੰਦੇ। ਟੈਸਟ ਉਹਦਾ ਹੀ ਹੁੰਦਾ ਵਾ ਜਿਹੜਾ ਸਿਖਾਇਆ ਗਿਆ ਹੁੰਦਾ ਵਾ।
ਤੇ ਹੁਣ ਮੈਨੂੰ ਮੈਨੂੰ ਦੱਸ ਵੀ ਇੱਕ ਇਹ ਐਡੇ ਪੇਪਰ 'ਚ ਮੈਂ thank you ਲਿਖੀ ਜੂੰਗੀ ਸਾਰੇ ਥਾਂ ਤੇ?
ਤੇ ਜਿਹੜਾ ਸਿਖਾਇਆ ਉਹੀ ਫਿਰ ਦੇਣਾ ਵਾ।
ਨਾ ਨਾ ਭੈਣੇ, ਮੈਨੂੰ ਤਾਂ ਬੁਖਾਰ ਵੀ ਬਹੁਤ ਹੋਇਆ, ਵੇਖ ਮੈਨੂੰ ਹੱਥ ਲਾ ਕੇ ਵੇਖ।
ਹਾਂ। ਆਹ ਬੁਖਾਰ ਤੇ ਤੈਨੂੰ ਵਾਵਾ ਵਾ।
ਬਹੁਤ ਬੁਖਾਰ ਹੋਇਆ, ਖਰੇ ਮੈਨੂੰ ਨਮੂਨੀਆ ਹੋ ਗਿਆ, ਛਿੱਕਾਂ ਵੀ ਬੜੀਆਂ ਆਉਣ ਡਈਆਂ ਸੀ।
ਅੱਛਾ।
ਹਾਂ, ਤੇ ਮੈਂ ਘਰਦਿਆਂ ਨੂੰ ਦੱਸ ਬੈਠੀ ਆ ਤੇ ਉਹ ਕਹੀ ਜਾਂਦੇ ਡਾਕਟਰ ਨੂੰ ਬੁਲਾ ਕੇ ਤੇ ਤੇਰਾ ਟੈਸਟ ਲੈਣਾ ਆ।
ਹਾਂ। ਹਾਏ ਹਾਏ, ਉਹ ਟੈਸਟ ਦੀ ਗੱਲ ਕਰਦੀ ਪਈ ਆ।
ਹੈ ਹੈ ਟੈਸਟ ਵੀ ਦੋ ਤਿੰਨ ਤਰ੍ਹਾਂ ਦੇ ਹੁੰਦੇ ਆ ਨਾ, ਮੈਂ ਫੇਲ ਹੋ ਜਾਣਾ, ਮੈਂ ਨਹੀਂ ਜੇ ਟੈਸਟ ਦੇਣਾ ਫਿਰ ਮੈਂ।